ਹਾਂਜੀ ਵੀਰ ਜੀ, ਕੀ ਨਾਮ ਹੈ?
ਮੈਂ ਅਮਰਜੀਤ ਸਿੰਘ, ਜਨਰਲ ਸਕੱਤਰ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਬਠਿੰਡਾ। ਅੱਜ ਅਸੀਂ ਪਿੰਡ ਬੱਲ੍ਹੋ ਦੇ ਵਿੱਚ ਕਲੈਕਸ਼ਨ ਸੈਂਟਰ, ਜੋ ਕਿ ਚੌਂਕੇ ਸਾਡੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਲੈਬੋਰਟਰੀ ਨਾਲ ਅਟੈਚ ਹੈ, ਉਹਦਾ ਉਦਘਾਟਨ ਕਰਨ ਵਾਸਤੇ ਇੱਥੇ ਟੀਮ ਆਈ ਹੋਈ ਆ ਅੱਜ, ਜਿਸ ਦਾ ਉਦਘਾਟਨ ਮਾਨਯੋਗ ਸਰਦਾਰ ਬਲਦੇਵ ਸਿੰਘ, CMD PSPCL ਦੁਆਰਾ ਕੀਤਾ ਗਿਆ ਹੈ। ਕੱਲ੍ਹ ਨੂੰ ਮਿਤੀ 14 ਤਰੀਕ ਨੂੰ, ਐਤਵਾਰ ਨੂੰ, ਸ਼੍ਰੀ SP Singh Oberoi, managing trustee, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਕੱਲ੍ਹ ਨੂੰ ਪਿੰਡ ਚੌਂਕੇ, ਉਸ ਤੋਂ ਬਾਅਦ ਪਿੰਡ ਬਾਲਿਆਂ ਵਾਲੀ, ਉਸ ਤੋਂ ਬਾਅਦ ਪਿੰਡ ਮਹਾਰਾਜ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੁਆਰਾ ਸਥਾਪਿਤ ਕੀਤੀਆਂ ਗਈਆਂ ਲੈਬਾਂ ਦਾ ਉਦਘਾਟਨ ਕਰਨਗੇ, ਜਿਨ੍ਹਾਂ ਦੇ ਵਿੱਚ ਬਾਜ਼ਾਰ ਨਾਲੋਂ ਸਿਰਫ 10% ਰੇਟ ਦੇ ਉੱਤੇ ਤੇ ਸਾਰੇ ਸਰੀਰ ਦੇ ਸਾਰੇ ਟੈਸਟ ਕੀਤੇ ਜਾਂਦੇ ਹਨ, ਜੋ ਕਿ ਲੋੜਵੰਦ ਲੋਕ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾ ਰਹੇ ਹਨ। ਠੀਕ ਹੈ। ਉਸ ਤੋਂ ਬਾਅਦ ਬਠਿੰਡਾ ਦੇ ਵਿੱਚ ਭਾਈ ਮਤੀ ਦਾਸ ਨਗਰ ਦੇ ਵਿੱਚ 2 ਵਜੇ ਕਲੈਕਸ਼ਨ ਸੈਂਟਰ ਦਾ ਓਬਰਾਏ ਸਾਹਿਬ ਉਦਘਾਟਨ ਕਰਨਗੇ। ਸੋ ਅਸੀਂ ਸਾਰੇ ਸੱਜਣ ਨੂੰ ਕਹਿੰਦੇ ਹਾਂ ਵੀ ਇਹਦੇ ਵਿੱਚ ਕੱਲ੍ਹ ਨੂੰ ਸ਼ਾਮਲ ਹੋਣ ਔਰ ਵੱਧ ਤੋਂ ਵੱਧ ਲੈਬਾਂ ਦੇ ਵਿੱਚ ਟੈਸਟ ਕਰਵਾ ਕੇ ਇਸ ਦਾ ਫਾਇਦਾ ਉਠਾਉਣ ਅਤੇ ਬਹੁਤ ਬਹੁਤ ਜ਼ਿਆਦਾ ਮਹਿੰਗੀਆਂ ਦਵਾਈਆਂ ਦੇ ਇਲਾਜ ਤੋਂ ਬਚਾਇਆ ਬਚਿਆ ਜਾ ਸਕੇ।
ਇਹ ਤੋਂ ਪਹਿਲਾਂ ਕਿੰਨੇ ਕੁ ਲੈਬਾਂ ਇਹ ਖੋਲ੍ਹੀਆਂ ਫਿਰ?
ਬਠਿੰਡੇ ਜ਼ਿਲ੍ਹੇ ਦੇ ਵਿੱਚ ਇਸ ਸਮੇਂ 6 ਲੈਬਾਂ ਚੱਲ ਰਹੀਆਂ ਜੀ। ਸਭ ਤੋਂ ਪਹਿਲਾਂ ਇੱਕ ਬਠਿੰਡਾ ਆਪਣਾ ਫੇਸ 1 ਦੇ ਵਿੱਚ, ਫੇਸ 1 ਦੇ ਗੁਰਦੁਆਰਾ ਸਾਹਿਬ ਜੀਵਨ ਪ੍ਰਕਾਸ਼ ਦੇ ਵਿੱਚ ਚੱਲ ਰਹੀ ਹੈ। ਇੱਕ ਤਲਵੰਡੀ ਸਾਬੋ ਵਿਖੇ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਵਿੱਚ ਚੱਲ ਰਹੀ ਹੈ। ਤੀਜੀ ਲੈਬ ਸਾਡੀ ਮੌੜ ਗੁਰਦੁਆਰਾ ਮੰਡੀ ਮੰਡੀ ਵਾਲਾ ਸਾਹਮਣੇ ਰੇਲਵੇ ਸਟੇਸ਼ਨ ਵਿੱਚ ਚੱਲ ਰਹੀ ਹੈ। ਚੌਥੀ ਲੈਬ ਸਾਡੀ ਪਿੰਡ ਬਾਲਿਆਂ ਵਾਲੀ ਦੇ ਵਿੱਚ ਚੱਲ ਰਹੀ ਹੈ। ਉਸ ਤੋਂ ਬਾਅਦ ਇੱਕ ਲੈਬ ਸਾਡੀ ਜਿਹੜੀ ਹੈ ਉਹ ਚੌਂਕੇ ਕੱਲ੍ਹ ਨੂੰ ਉਦਘਾਟਨ ਹੋਣ ਜਾ ਰਿਹਾ ਹੈ ਅਤੇ ਇਸ ਤੋਂ ਬਾਅਦ ਇੱਕ ਮਹਾਰਾਜ ਦੇ ਵਿੱਚ। ਟੋਟਲ 6 ਲੈਬਾਂ ਬਠਿੰਡਾ ਜ਼ਿਲ੍ਹਾ ਦੇ ਵਿੱਚ ਸਾਡੀਆਂ ਕੰਮ ਕਰ ਰਹੀਆਂ। ਇਸ ਤੋਂ ਇਲਾਵਾ ਸਾਡੀ ਸੰਸਥਾ ਜਿਹੜੀ ਹੈਗੀ ਆ ਉਹ ਫ੍ਰੀ ਸਿਲਾਈ ਕਢਾਈ ਅਤੇ ਕੰਪਿਊਟਰ ਦਾ ਕੋਰਸ, ਜੋ ਕਿ ISO 9001 ਆ, ਜਿਹਦੀ ਡਿਊਰੇਸ਼ਨ 6 ਮਹੀਨੇ ਆ, ਉਹ ਕਰਵਾਈ ਜਾਂਦੀ ਹੈ, ਜੋ ਕਿ ਸਾਡੇ ਤਕਰੀਬਨ ਬਠਿੰਡੇ ਦੇ ਵਿੱਚ 6 ਸੈਂਟਰ ਵੱਖ-ਵੱਖ ਥਾਵਾਂ ਤੇ, ਇੱਕ ਪਰਸਰਾਮ ਨਗਰ ਦੇ ਵਿੱਚ ਹੈ, ਇੱਕ ਟੀਚਰ ਹੋਮ ਬਠਿੰਡਾ ਦੇ ਵਿੱਚ ਹੈ, ਇੱਕ ਭੁੱਚੋ ਵਿੱਚ ਹੈ, ਇੱਕ ਆਕਲੀਆ ਕਲਾਂ ਜ਼ਿਲ੍ਹਾ ਬਠਿੰਡਾ ਔਰ ਇੱਕ ਨਈਆਂ ਵਾਲਾ ਦੇ ਵਿੱਚ ਔਰ ਇੱਕ ਮੌੜ ਦੇ ਕੋਲ ਇੱਕ ਮਾਲੂ ਸਵੈਚ ਦੇ ਪਿੰਡ ਚੱਲ ਰਿਹਾ, ਜੋ ਕਿ ਸਾਰੀ ਐਜੂਕੇਸ਼ਨ ਜਿਹੜੀ ਹੈ ਇਹ ਫ੍ਰੀ ਦਿੱਤੀ ਜਾ ਰਹੀ ਹੈ, ਜੋ ਕਿ ISO 9001 ਨਿਯਮ ਦੇ ਅਧੀਨ ਆਉਂਦੀ ਆ।
ਧੰਨਵਾਦ।